ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਇੱਕ ਡਿਟੇਲ ਰਿਪੋਰਟ ਮੰਗੀ ਗਈ ਹੈ। ਉਹ ਰਿਪੋਰਟ ਇਹ ਹੈ ਕਿ ਕੀ ਜਿਹੜੇ ਕੈਬਨਿਟ ਮੰਤਰੀ ਅਮਨ ਅਰੋੜਾ, ਜਿਨ੍ਹਾਂ ਨੂੰ ਸੁਨਾਮ ਦੀ ਕੋਰਟ ਨੇ 2 ਸਾਲ ਦੀ ਸਜ਼ਾ ਸੁਣਾਈ ਆ, ਉਹ ਮੰਤਰੀ ਮੰਡਲ ਦੇ ਵਿੱਚ ਰੱਖੇ ਜਾ ਸਕਦੇ ਨੇ? ਕੀ ਉਹ 26 ਜਨਵਰੀ ਨੂੰ ਦੇਸ਼ ਦਾ ਤਿਰੰਗਾ ਲਹਿਰਾ ਸਕਦੇ ਨੇ? ਇਹ ਸਵਾਲ ਖੜ੍ਹੇ ਕੀਤੇ ਨੇ ਜਿਹੜੀ ਚਿੱਠੀ ਲਿਖੀ ਹੈ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਅੰਗਰੇਜ਼ੀ ਭਾਸ਼ਾ ਦੇ ਵਿੱਚ ਲਿਖੀ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਲਿਖਿਆ ਗਿਆ ਕਿ ਮੈਨੂੰ ਇੱਕ ਮੰਗ ਪੱਤਰ ਮਿਲਿਆ, ਜਿਹਦੇ 'ਚ ਜ਼ਿਕਰ ਕੀਤਾ ਗਿਆ ਅਮਨ ਅਰੋੜਾ ਵੱਲੋਂ, ਕਿਉਂਕਿ ਅਮਨ ਅਰੋੜਾ ਨੂੰ 21 ਦਸੰਬਰ 2023 ਨੂੰ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਉਹਨਾਂ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਆ ਔਰ ਹਾਲੇ ਤੱਕ ਉਹਨਾਂ ਨੂੰ ਸੁਣਾਈ ਗਈ ਸਜ਼ਾ ਤੇ ਉੱਪਰਲੀ ਅਦਾਲਤ ਨੇ ਸਟੇ ਨਹੀਂ ਲਾਇਆ। ਤੇ ਜਿਸ ਕਰਕੇ ਜਿਹੜੀ ਜੱਜਮੈਂਟ ਆ ਸੁਪਰੀਮ ਕੋਰਟ ਦੀ, ਜਿਸ ਕੇਸ ਵਿੱਚ ਲਿਲੀ ਥਾਮਸ ਵਰਸਸ ਭਾਰਤ ਸਰਕਾਰ, ਉਸ ਫੈਸਲੇ ਦੇ ਸਨਮੁਖ ਹੁੰਦਿਆਂ ਉਹਦੇ ਚ ਕਲੀਅਰ ਲਿਖਿਆ ਗਿਆ ਕਿ ਜਿਹੜੇ ਐਮਐਲਏ ਨੇ, ਉਹ ਅਗਰ ਉਹਨਾਂ ਨੂੰ ਕਨਵਿਕਸ਼ਨ ਹੋ ਜਾਂਦੀ ਆ, ਉਹਨਾਂ ਨੂੰ ਸਜ਼ਾ ਸੁਣਾਈ ਦਿੱਤੀ ਜਾਂਦੀ ਆ ਟਰਾਇਲ ਕੋਰਟ ਵੱਲੋਂ, ਉਹ ਮੈਂਬਰ ਨਹੀਂ ਰਹਿ ਸਕਦੇ ਹੈਗੇ। ਉਹਨਾਂ ਕਿਹਾ ਕਿ ਇਹ ਵੀ ਉਹਦੇ 'ਚ ਜਿਹੜੀ ਮੰਗ ਪੱਤਰ ਦਿੱਤਾ ਗਿਆ, ਉਹਦੇ 'ਚ ਕਿਹਾ ਗਿਆ ਕਿ ਹੁਣ ਸਵਾਲ ਆ ਕਿ ਅਮਨ ਅਰੋੜਾ ਹੋਣਾਂ ਨੂੰ ਕੀ 26 ਜਨਵਰੀ ਨੂੰ ਝੰਡਾ ਲਹਿਰਾਉਣਾ ਚਾਹੀਦਾ ਕਿ ਨਹੀਂ ਲਹਿਰਾਉਣਾ ਚਾਹੀਦਾ, ਕੀ ਉਹ ਕੈਬਨਿਟ ਦੇ ਵਿੱਚ ਬੈਠ ਸਕਦੇ ਕਿ ਨਹੀਂ ਬੈਠ ਸਕਦੇ, ਕਿਉਂਕਿ ਇਹ ਵੀ ਮੰਗ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਅਮਨ ਅਰੋੜਾ ਜਿਹੜੇ ਉਹ 26 ਜਨਵਰੀ ਨੂੰ ਜਿਵੇਂ ਬਾਕੀ ਮੰਤਰੀ ਝੰਡਾ ਲਹਿਰਾਉਣਗੇ, ਉਸੇ ਤਰ੍ਹਾਂ ਅਮਨ ਅਰੋੜਾ ਉਹਨੂੰ ਵੀ ਰੋਕਿਆ ਜਾਵੇ। ਇਹ ਜਿਹੜੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਜਿਨ੍ਹਾਂ ਨੇ ਮੰਗ ਪੱਤਰ ਦਿੱਤਾ, ਉਸ ਦੇ ਸਬੰਧ ਵਿੱਚ ਰਾਜਪਾਲ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਹੁਣੇ-ਹੁਣੇ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਗਿਆ ਕਿ ਇਹ ਬਹੁਤ ਹੀ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਕੇਸ ਸੀ Lily Thomas versus Union of India, ਉਹਦੇ 'ਚ ਕਲੀਅਰ ਕੱਟ ਡਾਇਰੈਕਸ਼ਨ ਨੇ, ਜਿਸ ਦੇ ਚੱਲਦਿਆਂ ਹੁਣ ਇੱਕ ਲੀਗਲ ਸਿਸਟਮ ਆ। ਪਰ ਨਾਲ ਦੀ ਨਾਲ ਉਹਨਾਂ ਕਿਹਾ ਕਿ ਇਹ ਬੜਾ ਨੈਤਿਕਤਾ ਦੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਆ ਤੇ ਇਹ ਇੱਕ ਐਥੀਕਲੀ ਗਵਰਨੈਂਸ ਦਾ ਵੀ ਮਸਲਾ ਬਣ ਜਾਂਦਾ ਹੈਗਾ ਕਿ ਅਗਰ ਕਿਸੇ ਨੂੰ ਸਜ਼ਾ ਹੋ ਜਾਂਦੀ ਆ, ਉਹ ਫਿਰ ਕੀ ਉਹ ਕਾਰਵਾਈ ਕਰ ਸਕਦਾ। ਉਹਨਾਂ ਇਹ ਵੀ ਗਵਰਨਰ ਸਾਹਿਬ ਨੇ ਲਿਖਿਆ ਜਿਹੜਾ ਆਖਰੀ ਪੈਰੇ ਦੇ ਵਿੱਚ ਕਿ ਇਹ ਬਹੁਤ ਹੀ ਸੀਰੀਅਸ ਮੈਟਰ ਆ, ਜਿਹਦੇ 'ਚ ਇਨਵੋਲਵਿੰਗ ਹੈ ਮਿਨਿਸਟਰ ਦੀ ਉਹਦੇ 'ਚ, ਕਿਉਂਕਿ ਲੋਅਰ ਕੋਰਟ ਨੇ ਉਹਨਾਂ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਔਰ ਸੁਪਰੀਮ ਕੋਰਟ ਦੀ ਕਲੀਅਰ ਕੱਟ ਗਾਈਡਲਾਈਨ ਆ, ਉਹਨਾਂ ਦੇ ਕਲੀਅਰ ਕੱਟ ਫੈਸਲਾ ਸਪਸ਼ਟ ਆ, ਲਿਲੀ ਥਾਮਸ ਵਰਸਸ ਭਾਰਤ ਸਰਕਾਰ। ਤੇ ਜਿਸ ਦੇ ਚੱਲਦਿਆਂ ਉਹਨਾਂ ਨੇ ਜਿਹੜਾ ਲਾਸਟ ਲਾਈਨ ਲਿਖੀ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੀ ਚਿੱਠੀ ਦੇ ਵਿੱਚ, "Can I have detail report on the entire issue?" ਹੁਣ ਸਵਾਲ ਹੈ ਕਿ ਉਹਨਾਂ ਨੇ ਇਸ ਮਸਲੇ ਦੇ ਵਿੱਚ ਪੂਰੀ ਰਿਪੋਰਟ ਮੰਗ ਲਈ ਆ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ।
ਹੁਣ ਸਵਾਲ ਹੈ ਕਿ aman ਅਰੋੜਾ ਦੀ ਕੁਰਸੀ ਖਤਰੇ ਦੇ ਵਿੱਚ, aman ਅਰੋੜਾ ਘਿਰਦੇ ਜਾ ਰਹੇ ਨੇ, ਇਸ਼ੂ ਵੱਡਾ ਬਣ ਚੁੱਕਾ, ਕਿਉਂਕਿ ਇਸ ਮਸਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਪ੍ਰੈਸ ਵਾਰਤਾ ਕੀਤੀ ਸੀ, ਉਹਦੇ ਵਿੱਚ ਕਿਹਾ ਸੀ ਕਿ ਇਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢ ਦੇਣਾ ਚਾਹੀਦਾ, ਇਹਨਾਂ ਦੀ ਮੈਂਬਰਸ਼ਿਪ ਖਾਰਜ ਕਰ ਦੇਣੀ ਚਾਹੀਦੀ। ਅਗਰ ਮੈਂਬਰਸ਼ਿਪ ਖਾਰਜ ਹੋ ਜਾਂਦੀ ਹੈ ਤੇ ਲਾਜ਼ਮੀ ਤੌਰ ਤੋਂ ਇਹ ਮੰਤਰੀ ਨਹੀਂ ਰਹਿ ਸਕਦੇ ਹੈਗੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਇਹ ਮੰਗ ਕੀਤੀ ਹੈਗੀ ਹੈ, ਕਿਉਂਕਿ aman ਅਰੋੜਾ ਜਿਹੜੇ ਸੁਨਾਮ ਤੋਂ ਐਮਐਲਏ ਨੇ, ਉਹਨਾਂ ਨੂੰ ਉੱਥੋਂ ਦੀ ਅਦਾਲਤ ਨੇ ਇੱਕ ਨਿੱਜੀ ਝਗੜਾ ਹੋਇਆ ਸੀ ਉਹਨਾਂ ਦੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਹੀ, ਔਰ ਲੋਅਰ ਕੋਰਟ ਨੇ ਉਹਨਾਂ ਨੂੰ 2 ਸਾਲ ਦੀ ਸਜ਼ਾ ਸੁਣਾਈ। ਹਾਲੇ ਤੱਕ ਕਿਸੇ ਵੀ ਅਦਾਲਤ, ਉੱਪਰਲੀ ਅਦਾਲਤ ਨੇ ਉਹਨਾਂ ਦੀ ਸਜ਼ਾ ਤੇ ਰੋਕ ਨਹੀਂ ਲਗਾਈ, ਜਿਸ ਦੇ ਚੱਲਦਿਆਂ ਇਹ ਮਸਲਾ ਹੁਣ ਗਵਰਨਰ ਕੋਲ ਪਹੁੰਚਿਆ ਸੀ। ਗਵਰਨਰ ਨੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਰਿਪੋਰਟ ਡਿਟੇਲ ਮੰਗ ਲਈ ਆ। ਜਿਹੜੇ aman ਅਰੋੜਾ ਕੈਬਨਿਟ ਮੰਤਰੀ ਨੇ, ਉਹਨਾਂ ਦੇ ਜੀਜਾ ਰਜਿੰਦਰ ਦੀਪਾ, ਉਹਨਾਂ ਦੇ ਨਾਲ ਹੀ ਉਹਨਾਂ ਦਾ ਇੱਕ ਘਰੇਲੂ ਵਿਵਾਦ ਸੀ, ਜਿਸ ਕਰਕੇ ਉਹਨਾਂ ਤੇ ਜਿਹੜੇ ਇਲਜ਼ਾਮ ਲੱਗੇ ਸੀ, ਜਿਸ ਦੇ ਚੱਲਦਿਆਂ ਸਜ਼ਾ ਸੁਣਾਈ ਗਈ। ਔਰ ਰਜਿੰਦਰ ਦੀਪਾ ਨੇ ਵੀ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ ਉਹ ਨੇਤਾ ਵੀ ਨੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੀ ਕਿਹਾ ਸੀ ਕਿ aman ਅਰੋੜਾ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢਣਾ ਚਾਹੀਦਾ, ਉਹਨਾਂ ਨੂੰ ਹਟਣਾ ਚਾਹੀਦਾ ਹੈਗਾ। ਭਗਵੰਤ ਮਾਨ ਨੂੰ ਚਾਹੀਦਾ ਕਿ ਨੈਤਿਕਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਇੱਕ ਚੰਗੇ ਪ੍ਰਸ਼ਾਸਨ ਦੀ ਔਰ ਸੁਚੱਜੇ ਪ੍ਰਸ਼ਾਸਨ ਨੂੰ ਧਿਆਨ ਵਿੱਚ ਰੱਖਦੇ ਹੋਏ, ਕਦਰਾਂ ਕੀਮਤਾਂ ਨੂੰ ਧਿਆਨ ਵਿੱਚ ਰੱਖਦੇ ਔਰ ਸੁਪਰੀਮ ਕੋਰਟ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਸੀ ਲਿਲੀ ਥਾਮਸ ਬਨਾਮ ਭਾਰਤ ਸਰਕਾਰ, ਉਸ ਹੁਕਮਾਂ ਦੀ ਤਮੀਲ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਕਿ aman ਅਰੋੜਾ ਨੂੰ ਮੰਤਰੀ ਮੰਡਲ ਚੋਂ ਕੱਢਣ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਇਹਨਾਂ ਦੀ ਮੈਂਬਰਸ਼ਿਪ ਖਾਰਜ ਕਰ ਦੇਣੀ ਚਾਹੀਦੀ ਹੈ, ਕਿਉਂਕਿ ਹਾਲੇ ਤੱਕ ਉਹਨਾਂ ਨੂੰ ਸਟੇ ਨਹੀਂ ਮਿਲਿਆ। ਇਸ ਕਰਕੇ ਹੁਣ ਦੇਖਦੇ ਕਿ ਬਿਪਤਾ ਵੱਧ ਗਈ ਹੈ aam aadmi party ਵਾਸਤੇ, ਖਾਸ ਕਰਕੇ aman ਅਰੋੜਾ ਹੋਣਾਂ ਵਾਸਤੇ, ਕਿ ਹੁਣ ਸਰਕਾਰ ਕੀ ਚਾਰਾਜੋਈ ਕਰੇਗੀ, ਕਿਉਂਕਿ ਮਸਲਾ ਜ਼ਿਆਦਾ ਵਿਵਾਦਾਂ ਵਿੱਚ ਘਿਰ ਚੁੱਕਾ ਗਿਆ, ਕਿਉਂਕਿ ਇਹ ਸਭ ਤੋਂ ਜ਼ਿਆਦਾ ਜਿਹੜਾ ਨੈਤਿਕਤਾ ਦਾ ਪਾਠ ਉਹ ਦੂਜੀਆਂ ਪਾਰਟੀਆਂ ਨੂੰ aam aadmi party ਵਾਲੇ ਪੜ੍ਹਾਉਂਦੇ ਨੇ, ਲੇਕਿਨ ਹੁਣ ਸਵਾਲ ਆ ਗਿਆ ਖੁਦ ਤੇ ਨੈਤਿਕਤਾ ਲਾਗੂ ਕਰਨ ਦਾ ਸਵਾਲ ਆ ਗਿਆ। ਇਸ ਮਸਲੇ ਦੇ ਵਿੱਚ ਹੁਣ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਡਿਟੇਲ ਰਿਪੋਰਟ ਮੰਗੀ ਆ। ਹੁਣ ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਕੀ ਮੰਤਰੀ ਮੰਡਲ ਦੇ ਵਿੱਚ aman ਅਰੋੜਾ ਨੂੰ ਰੱਖਣਗੇ, ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਮੰਤਰੀ ਮੰਡਲ ਦੇ ਵਿੱਚ aman ਅਰੋੜਾ ਨੂੰ ਰੱਖਣਗੇ, ਜਾਂ ਫਿਰ ਕੀ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਕਿੰਨੀ ਜਲਦੀ, ਕਿੰਨੀ ਛੇਤੀ ਜਵਾਬ ਦਿੰਦੇ ਨੇ ਜਾਂ ਫਿਰ ਟਰਕਾ ਦੇਣਗੇ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਘਿਰੀ ਹੋਈ ਆ, ਸਰਕਾਰ ਤੋਂ ਜ਼ਿਆਦਾ aman ਅਰੋੜਾ ਜ਼ਿਆਦਾ ਘਿਰੇ ਹੋਏ ਨੇ, ਕੀ ਉਹਨਾਂ ਦੀ ਕੁਰਸੀ ਬਚੇਗੀ ਜਾਂ ਨਹੀਂ, ਇਹ ਵੀ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਲੇਕਿਨ ਫਿਲਹਾਲ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੀ ਇੱਕ ਪੈਰੇ ਦੀ ਚਿੱਠੀ ਲਿਖੀ ਹੈ, ਉਸ ਚਿੱਠੀ ਦੇ ਵਿੱਚ ਉਹਨਾਂ ਨੇ ਡਿਟੇਲ ਰਿਪੋਰਟ ਮੰਗ ਲਈ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।